ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 5 ਚੇਤ ਸ਼ਹਿਨਸ਼ਾਹੀ ਸੰਮਤ 1, ਚੇਲਾ ਸਿੰਘ ਦੇ ਗ੍ਰਹਿ, ਜੰਮੂ ਸ਼ਹਿਰ, ਵਜ਼ਾਰਤ ਰੋਡ। ਪੰਜ ਚੇਤ ਕਹੇ ਪ੍ਰਭ ਕਿਰਪਾ ਕੀਤੀ ਆਪ, ਪੁਰਖ ਅਕਾਲ ਦਿੱਤੀ ਵਡਿਆਈਆ। ਸੱਚਖੰਡ ਨਿਵਾਸੀ ਪੁਰਖ ਅਬਿਨਾਸ਼, ਨਿਰਮਲ ਜੋਤ ਕਰ ਪ੍ਰਕਾਸ਼, ਦੋ ਜਹਾਨ ਕਰੇ ਰੁਸ਼ਨਾਈਆ। ਆਤਮ ਪਰਮਾਤਮ ਸੱਚ ਸੁਨੇਹੜਾ ਦੱਸਣ ਆਇਆ ਜਾਪ, ਨਿਰਗੁਣ ਸਰਗੁਣ ਕਰੇ ਸੱਚ ਪੜਾਈਆ। ਭਗਤ ਭਗਵੰਤ ਦੇਵਣ ਆਇਆ ਸਾਥ, ਧੁਰ ਦਾ ਸੰਗੀ ਬਣ ਕੇ ਸੰਗ ਨਿਭਾਈਆ। ਨਿਰਵੈਰ ਪੁਰਖ ਨਿਰੰਕਾਰ ਹੋ ਕੇ ਦਰਸ਼ਨ ਦੇਣਾ ਆਇਆ ਸਾਖਿਆਤ। ਨਿਰਵੈਰ ਪੁਰਖ ਨਿਰੰਕਾਰ ਹੋ ਕੇ ਦਰਸ਼ਨ ਦੇਣ ਆਇਆ ਸਾਖਿਆਤ। ਸਵੱਛ ਸਰੂਪੀ ਆਪਣਾ ਰੂਪ ਧਰਾਈਆ। ਚਰਨ ਪ੍ਰੀਤ ਬੰਧਾਵਣ ਆਇਆ ਨਾਥ, ਸੰਤ ਸੁਹੇਲੇ ਜੋੜ ਜੁੜਾਈਆ। ਮਹਿਬੂਬ ਮੁਹੱਬਤ ਵਿੱਚ ਦੱਸਣ ਆਇਆ ਗਾਥ, ਲਾ ਸ਼ਰੀਕ ਸ਼ਰਕਤ ਸਰਬ ਮਿਟਾਈਆ। ਭੇਵ ਭੇਦਾ ਖੋਲਣ ਆਇਆ ਸ਼ਾਹ ਨਵਾਬ, ਵੱਡ ਰਾਜਨ ਰਾਜ ਭੂਪਤ ਭੂਪ ਬੇਪਰਵਾਈਆ। ਕਲਯੁਗ ਪੈਜ ਸਵਾਰਨ ਆਇਆ ਕਾਜ, ਕਰਨੀ ਕਰਤਾ ਆਪ ਕਮਾਈਆ। ਸਤ ਧਰਮ ਚਲਾਵਣ ਆਇਆ ਜਹਾਜ਼, ਕੂੜੀ ਕਿਰਿਆ ਪੰਧ ਮੁਕਾਈਆ। ਸ਼ਾਹ ਪਾਤਸ਼ਾਹ ਦੋ ਜਹਾਨਾਂ ਬ੍ਰਹਮੰਡਾਂ ਖੰਡਾਂ ਕਰਨ ਆਇਆ ਰਾਜ। ਰਈਅਤ ਵੇਖੇ ਚਾਈ ਚਾਈਆਂ। ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਬਣਾਵਣ ਆਇਆ ਇੱਕ ਜ਼ਾਤ, ਜ਼ਾਤ ਪਾਤ ਊਚ ਨੀਚ ਪੰਧ ਮੁਕਾਈਆ। ਸੰਸਾਰ ਸਾਗਰ ਪਾਰ ਕਰਨ ਆਇਆ ਘਾਟ, ਪੱਤਣ ਇੱਕੋ ਇੱਕ ਦਰਸਾਈਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਾ ਤ੍ਰਿਸ਼ਨਾ ਕਲਯੁਗ ਕੂੜੀ ਕਿਰਿਆ ਮੇਟਣ ਆਇਆ ਰਾਤ। ਸਤ ਸਤਵਾਦੀ ਬ੍ਰਹਮ ਬ੍ਰਹਮਾਦੀ ਸ਼ਬਦ ਅਨਾਦਿ ਚੰਦ ਚਮਕਾਈਆ। ਗੋਬਿੰਦ ਪੂਰਾ ਕਰਨ ਆਇਆ ਭਵਿਖਤ ਵਾਕ ਬੀਸ ਅਕੀਸਾ ਹਰ ਜਗਦੀਸਾ ਪਿਛਲਾ ਪੰਧ ਮੁਕਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸਚ ਕਰਨੀ ਕਾਰ ਕਮਾਈਆ। ਪੰਜ ਚੇਤ ਕਹੇ ਮੈਂ ਚੜਿਆ ਸੁਭਾਗਾ, ਪੁਰਖ ਅਕਾਲ ਦਿੱਤੀ ਵਡਿਆਈਆ। ਅੰਤਰ ਅੰਤਰ ਉਪਜਾਇਆ ਇੱਕ ਰਾਗਾ, ਅਗੰਮੀ ਨਾਦ ਦਿੱਤਾ ਸੁਣਾਈਆ। ਰਸ ਅਨੋਖਾ ਦਿੱਤਾ ਪ੍ਰੇਮ ਪ੍ਰੀਤੀ ਸਵਾਦਾ, ਰਸਨਾ ਜਿਹਵਾ ਸਮਝ ਕੋਇ ਨਾ ਪਾਈਆ। ਨਿਰਗੁਣ ਨਿਰਵੈਰ ਨਿਰੰਕਾਰ ਭੇਵ ਭੇਦਾ ਖੋਲ ਕੇ ਦੱਸਿਆ ਸਾਥਾ ਸਗਲਾ ਸੰਗੀ ਇੱਕ ਜਣਾਈਆ। ਏਕੋ ਸਿਮਰਨ ਏਕੋ ਪੂਜਾ ਏਕੋ ਪਾਠਾ ਇਸ਼ਟ ਦੇਵ ਇੱਕ ਮਨਾਈਆ। ਸ਼ਾਸਤਰ ਸਿਮਰਤ ਵੇਦ ਪੁਰਾਨ ਸ਼ਾਸਤਰ ਸਿਮਰਤ ਵੇਦ ਪੁਰਾਨ ਜਿਸ ਦੀਆਂ ਸ਼ਾਖਾਂ ਅੱਖਰ ਵਖਰ ਨਿਤ ਨਵਿਤ ਆਪਣੀ ਖੇਲ ਖਿਲਾਈਆ। ਸੋ ਸਾਹਿਬ ਸੁਆਮੀ ਅੰਤਰਜਾਮੀ ਹਰ ਘਟ ਵਾਸੀ ਪੁਰਖ ਅਵਿਨਾਸ਼ਾ ਜਗਤ ਤਮਾਸ਼ਾ ਰਿਹਾ ਇੱਕੋ ਰਿਹਾ ਵਖਾਈਆ। ਗੁਰ ਅਵਤਾਰ ਪੀਰ ਪੈਗੰਬਰ ਸੰਤ ਸੁਹੇਲੇ ਜੋ ਲਿਖ ਕੇ ਗਏ ਭਵਿਖਤ ਵਾਕਾ ਨਾਤਾ ਜੋੜ ਕਲਮ ਸ਼ਾਹੀਆ। ਜਿਸ ਦੀ ਆਦਿ ਜੁਗਾਦਿ ਜੁਗ ਚੌਕੜੀ ਦਿਵਸ ਰੈਣ ਗਾਉਂਦੇ ਗਾਥਾ ਰਸਨਾ ਜਿਹਵਾ ਬੱਤੀ ਦੰਦ ਸੋਲੇ ਢੋਲੇ ਗਾਈਆ। ਸੋ ਵੇਖਣ ਹਾਰਾ ਜੇ ਰਜ ਅੰਡਜ ਉਤਭੁਜ ਸੇਤਜ ਜਗਤ ਤਮਾਸ਼ਾ ਈਸ਼ ਜੀਵ ਜਗਦੀਸ਼ ਜਗਦੀਸ਼ਵਰ ਆਪਣੀ ਕਾਰ ਕਮਾਈਆ। ਭਗਤਾਂ ਮੀਤਾ ਠਾਢਾ ਸੀਤਾ ਜੁਗ ਜਨਮ ਦਾ ਪੂਰਾ ਕਰਨ ਆਇਆ ਘਾਟਾ ਭੇਵ ਅਭੇਦਾ ਅਛਲ ਅਛੇਦਾ ਪੜਦਾ ਓਹਲਾ ਆਪ ਉਠਾਈਆ। ਆਤਮ ਪਰਮਾਤਮ ਮੇਲ ਮਿਲਾਵਣ, ਆਤਮ ਪਰਮਾਤਮ ਮੇਲ ਮਿਲਾਵਣ ਆਇਆ ਸੇਜ ਸੁਹੰਜਣੀ ਘਾਟਾ। ਦੀਵਾ ਬਾਤੀ ਕਮਲਾ ਪਾਤੀ ਇੱਕੋ ਨੂਰ ਕਰ ਰੁਸ਼ਨਾਈਆ। ਨਾਮ ਨਿਧਾਨ ਸ੍ਰੀ ਭਗਵਾਨ ਸ੍ਰਿਸ਼ਟ ਦ੍ਰਿਸ਼ਟ, ਨਾਮ ਨਿਧਾਨ ਸ੍ਰੀ ਭਗਵਾਨ ਸ੍ਰਿਸ਼ਟੀ ਦ੍ਰਿਸ਼ਟੀ ਦੇਵਣ ਆਇਆ ਸੱਚ ਸੁਗਾਤਾ ਵਸਤੇ ਅਮੋਲਕ ਕਾਇਆ ਗੋਲਕ ਝੋਲੀ ਪਾਈਆ। ਲੱਖ 84 ਜੀਵ ਜੰਤ ਦੱਸਣ ਆਇਆ ਇੱਕੋ ਪਿਤਾ ਇੱਕੋ ਮਾਤਾ ਦੂਜੀ ਜਨਨੀ ਨਜ਼ਰ ਕੋਇ ਨਾ ਆਈਆ। ਸੱਚ ਸੰਦੇਸ਼ ਸੁਣਾਵਣ ਆਇਆ ਪ੍ਰਿਥਮੀ ਆਕਾਸ਼ਾ ਗਗਨ ਮੰਡਲ ਇੱਕੋ ਰਾਗ ਅਲਾਈਆ। ਵਿਸ਼ਨ ਬ੍ਰਹਮਾ ਸ਼ਿਵ ਕਰੋੜ 33 ਸੁਰਪਤਿ ਇੰਦ ਦੇਵਣ ਆਇਆ ਦਾਤਾ ਗਹਿਰ ਗੰਭੀਰ ਬੇਨਜ਼ੀਰ ਲਾ ਸ਼ਰੀਕ ਸੱਚ ਤੌਫੀਕ ਆਪਣਾ ਫੇਰਾ ਪਾਈਆ। ਘਟ ਘਟ ਅੰਦਰ ਕਰਨ ਹਾਰਾ ਵਾਸਾ ਜੋਤੀ ਜੋਤ ਜੋਤ ਪ੍ਰਕਾਸ਼ਾ ਲੇਖਾ ਜਾਣ ਪਵਨ ਸਵਾਸਾ ਮੰਡਲ ਰਾਸਾ ਆਪਣੀ ਆਪ ਵਖਾਈਆ। ਭੇਵ ਖੁਲਾਏ ਬੋਧ ਅਗਾਧਾ ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਪੰਜ ਚੇਤ ਕਹੇ ਅੰਮ੍ਰਿਤ ਵੇਲੇ ਮੈਨੂੰ ਮਿਲਿਆ ਅੰਮ੍ਰਿਤ ਰਸ ਪ੍ਰਭ ਦਿੱਤੀ ਮਾਣ ਵਡਿਆਈਆ। ਸੱਚ ਸੁਨੇਹੜਾ ਦਿੱਤਾ ਹੱਸ ਹੱਸ ਸਤ ਸਤਵਾਦੀ ਆਪ ਸੁਣਾਈਆ। ਭਗਤ ਸੁਹੇਲਿਆਂ ਜਾ ਕੇ ਦੱਸ ਗੁਰਮੁਖਾਂ ਦੇ ਦ੍ਰਿੜਾਈਆ। ਜਿਸ ਨੂੰ ਜੁਗ ਚੌਕੜੀ ਸਾਰੇ ਰਹੇ ਲੱਭ ਗੁਰ ਅਵਤਾਰ ਪੀਰ ਪੈਗੰਬਰ ਨੇਤਰ ਲੋਚਨ ਨੈਣ ਅੱਖ ਖੁਲਾਈਆ। ਜਿਸ ਦੀ ਸਤਜੁਗ ਤ੍ਰੇਤਾ ਦੁਆਪਰ ਕਲਯੁਗ ਕਿਸੇ ਆਰ ਪਾਰ ਲੱਭੀ ਨਾ ਹੱਦ ਬੇਅੰਤ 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 ਕਹਿ ਕਹਿ ਸਾਰੇ ਸ਼ੁਕਰ ਮਨਾਈਆ।
ਜੋ ਆਦਿ ਜੁਗਾਦਿ ਸੱਚਖੰਡ ਨਿਵਾਸੀ ਪੁਰਖ ਅਬਿਨਾਸ਼ੀ ਮੁਕਾਮੇ ਹੱਕ ਬੈਠਾ ਸੋਭਾ ਪਾਈਆ। ਗਹਿਰ ਗੰਭੀਰ ਬੇਨਜ਼ੀਰ ਲਾ ਤਸਵੀਰ ਯਕ ਤਸੱਵਰ ਆਪਣਾ ਆਪ ਰਿਹਾ ਕਰਾਈਆ। ਜਿਸ ਦਾ ਸ਼ਾਸਤਰ ਸਿਮਰਤ ਵੇਦ ਪੁਰਾਨ ਗੀਤਾ ਗਿਆਨ ਅੰਜੀਲ ਕੁਰਾਨ ਗਾਉਂਦੇ ਜਸ ਕਾਤਬ ਲਿਖ ਲਿਖ ਸ਼ਾਹੀ ਗਏ ਥੱਕ ਸਿਫਤਾਂ ਨਾਲ ਸਿਫਤ ਨਾ ਕੋਇ ਸਲਾਹੀਆ। ਜਿਸ ਦੇ ਮੱਕੇ ਕਾਬੇ ਹਜ਼ਰਤਾਂ ਵਾਲਾ ਕਰਦੇ ਰਹੇ ਹੱਜ ਪੀਰਾਂ ਦਾ ਪੀਰ ਪੈਗੰਬਰਾਂ ਦਾ ਪੈਗੰਬਰ ਵਾਹਿਦ ਇੱਕੋ ਜਲਵਾ ਨੂਰ ਕਰੇ ਰੁਸ਼ਨਾਈਆ। ਜੋ ਵੇਖਣ ਹਾਰਾ ਹਕੀਕਤ ਹੱਕ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਏਕ ਉਠਾਈਆ। ਪੰਜ ਚੇਤ ਕਹੇ ਮੈਂ ਸੁਣਿਆ ਸੰਦੇਸ਼ਾ ਪੁਰਖ ਅਬਿਨਾਸ਼ੀ ਦਿੱਤਾ ਜਣਾਈਆ। ਧੁਰ ਫਰਮਾਨਾ ਇਕ ਨਰੇਸ਼ਾ ਨਰ ਨਰਾਇਣ ਰਿਹਾ ਦ੍ਰਿੜਾਈਆ। ਸਤਜੁਗ ਸਾਚੇ ਤੇਰਾ ਲਹਿਣਾ ਲੋਕ ਮਾਤ ਸਾਚੇ ਦੇਸਾ ਦੇਸ ਦਸੰਤਰ ਤੇਰੀ ਵੰਡ ਵੰਡਾਈਆ। ਕੂੜੀ ਕਿਰਿਆ ਕਲਯੁਗ ਮੁਕੇ ਠੇਕਾ ਠਾਕਰ ਸੁਆਮੀ ਆਪਣਾ ਹੁਕਮ ਵਰਤਾਈਆ। ਗੁਰ ਅਵਤਾਰ ਪੀਰ ਪੈਗੰਬਰ ਚੁਕਾ ਕੇ ਆਪਣਾ ਲੇਖਾ ਬੀਸ ਇਕੀਸ ਬੈਠੇ ਪੰਧ ਮੁਕਾਈਆ। ਨਿਉ ਨਿਉ ਸਜਦੇ ਕਰਨ ਨਮੋ ਨਮੋ ਡੰਡਾਵਤ ਇਕ ਆਦੇਸ਼ਾ ਸੀਸ ਸਕੇ ਨ ਕੋਇ ਉਠਾਈਆ। ਝੁਕਦੇ ਵੇਖੇ ਵਿਸ਼ਨ ਬ੍ਰਹਮਾ ਸ਼ਿਵ ਗਣੇਸ਼ਾ ਧੂੜੀ ਟਿੱਕਾ ਖਾਕ ਰਹੇ ਰਮਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸੱਚ ਸੁਨੇਹੜਾ ਦਿੱਤਾ ਜਣਾਈਆ। ਸੱਚ ਸੁਨੇਹੜਾ ਦਿੱਤਾ ਭਗਵੰਤ ਪੰਚਮ ਪੰਚ ਰਿਹਾ ਜਣਾਈਆ। ਪੁਰਖ ਅਬਿਨਾਸ਼ੀ ਲੱਖ 84 ਜੀਵ ਜੰਤ ਸਾਧ ਸੰਤ ਮੰਨਣਾ ਏਕੋ ਕੰਤ। ਦੂਜਾ ਸਾਈਂ ਨਜ਼ਰ ਕੋਇ ਨਾ ਆਈਆ। ਜਿਸ ਦੀ ਮੌਲੀ 994 ਚੌਕੜੀ ਜੁਗ ਪਿਛੋਂ ਰੁੱਤ ਬਸੰਤ ਪੱਤ ਟਹਿਣੀ ਆਪ ਮਹਿਕਾਈਆ। ਜਨ ਭਗਤਾਂ ਗੜ ਤੋੜ ਕੇ ਹਉਮੈ ਹੰਗਤ ਹੰਗ ਬ੍ਰਹਮ ਰਿਹਾ ਸਮਝਾਈਆ। ਜੋ ਬੀਸ ਇਕੀਸਾ ਤੱਕ ਬਣ ਗਈ ਸਾਚੀ ਸੰਗਤ ਤਿੰਨਾਂ ਤੋਂ ਅੱਗੇ ਲੇਖਾ ਮੰਗੇ ਕੋਇ ਨ ਰਾਈਆ। ਇਹਨਾਂ ਤੋਂ ਵੱਡਾ ਬੋਧ ਅਗਾਧਾ ਬਣੇ ਕੋਈ ਨਾ ਪੰਡਤ ਵਿਦਵਾਨਾਂ ਵਿੱਦਿਆ ਕੰਮ ਕਿਸੇ ਨਾ ਆਈਆ। ਉੱਤਮ ਸ੍ਰੇਸ਼ਟ ਗੁਰਮੁਖ ਗੁਰਸਿੱਖ ਸੁਹੇਲਾ ਸੰਤ ਹਰ ਸੱਜਣ ਦਏ ਵਡਿਆਈਆ। ਜਿਸ ਦੀ ਆਦਿ ਜੁਗਾਦਿ ਜੁਗ ਚੌਕੜੀ ਮਹਿਮਾ ਅਗਣਤ ਕਥਨੀ ਕਥ ਨ ਸਕੇ ਰਾਈਆ। ਸੋ ਸਾਹਿਬ ਸੁਆਮੀ ਅੰਤਰਜਾਮੀ ਆਪ ਬਣਾਏ ਬਣਤ ਘੜਨ ਭੰਨਣ ਹਾਰ ਦੇਵੇ ਆਪ ਵਡਿਆਈਆ। ਅੰਤਮ ਜੋਤ ਮਿਲਾਵਾ ਕਰੇ ਪ੍ਰਭੂ ਭਗਵੰਤ ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਏਕ ਉਠਾਈਆ।
ਮਿਹਰ ਨਜ਼ਰ ਕਹੇ ਮੈਂ ਵੇਖਿਆ ਮਹਿਬੂਬ, ਮੁਹੱਬਤ ਆਪਣੀ ਸੱਚ ਕਮਾਏਂਦਾ। ਆਲਾਦ ਨਾ ਜਿਸ ਦੇ ਵਸੇ ਸੱਚ ਅਰੂਜ, ਅਰਸ਼ੀ ਫਰਸ਼ੀ ਖੋਜ ਖੁਜਾਏਂਦਾ। ਜਿਸ ਦੀ ਮੰਜ਼ਲ ਇੱਕ ਮਕਸੂਦ, ਜਗਤ ਨੇਤਰ ਕੋਇ ਨਾ ਪਾਏਂਦਾ। ਜਿਸ ਦੀ ਸਮਝ ਨਾ ਆਈ ਕਿਸੇ ਹਦੂਦ, ਆਰ ਪਾਰ ਨਾ ਵੇਖ ਵਖਾਏਂਦਾ। ਸੋ ਸਾਹਿਬ ਸੁਆਮੀ ਪੁਰਖ ਬਿਧਾਤਾ, ਕਲ ਕਲ ਕੀ ਨਿਰਗੁਣ ਜੋਤ ਸਦਾ ਮੌਜੂਦ, ਮਜਲਸ ਭਗਤਾਂ ਵਿੱਚ ਰਖਾਏਂਦਾ। ਕੂੜੀ ਕਿਰਿਆ ਕਲਯੁਗ ਅੰਤਮ ਕਰਕੇ ਰਹਿਣਾ ਮੌਕੂਫ, ਮੁਕੰਮਲ ਆਪਣਾ ਹੁਕਮ ਇੱਕ ਵਰਤਾਏਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ, ਸਾਚਾ ਵਰ ਸੱਚ ਸੁਨੇਹੜਾ ਦੋ ਜਹਾਨਾਂ ਆਪ ਦ੍ਰਿੜਾਏਂਦਾ। ਸੱਚ ਸੁਨੇਹੜਾ ਦੇਵੇ ਭਗਵਾਨ, ਸੱਚ ਸੁਨੇਹੜਾ ਦੇਵੇ ਭਗਵਾਨ, ਅਬਿਨਾਸ਼ੀ ਕਰਤਾ ਆਪ ਜਣਾਈਆ। ਬ੍ਰਹਮੰਡ ਖੰਡ ਨੇਤਰ ਖੋਲ ਕਰਾਏ ਧਿਆਨ, ਆਲਸ ਨਿੰਦਰਾ ਸਰਬ ਗਵਾਈਆ। ਨੌ ਖੰਡ ਪ੍ਰਿਥਵੀ ਸਤ ਦੀਪ ਦੇਵਨ ਹਾਰਾ ਇਕ ਗਿਆਨ, ਇੱਕੋ ਅੱਖਰ ਦਏ ਜਣਾਈਆ। ਚਾਰ ਕੁੰਟ ਦਹਿ ਦਿਸ਼ਾ ਏਕਾ ਹੁਕਮ ਇੱਕ ਫਰਮਾਨ, ਵੇਖਣ ਹਾਰਾ ਇੱਕੋ ਨਜ਼ਰੀ ਆਈਆ। ਏਕਾ ਮੰਦਰ ਇੱਕ ਮਕਾਨ ਗ੍ਰਹਿ ਇੱਕੋ ਇੱਕ ਸੁਹਾਈਆ। ਇੱਕੋ ਅੰਮ੍ਰਿਤ ਰਸ ਲੱਖ 84 ਜੀਵ ਜੰਤ ਪੀਣ ਖਾਣ, ਫਿੱਕਾ ਰਸ ਨ ਕੋਇ ਜਣਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਦੇਵਨ ਹਾਰ ਸੱਚੀ ਸਰਨਾਈਆ। ਪੰਜ ਚੇਤ ਕਹੇ ਮੈਂ ਵੇਖਿਆ ਪੰਜਾਂ ਦਾ ਮਾਲਕ, ਪਾਰ ਬ੍ਰਹਮ ਪ੍ਰਭ ਨਜ਼ਰੀ ਆਈਆ। ਜੋ ਲੱਖ 84 ਸਰਗੁਣ ਧਾਰ ਨਿਰਗੁਣ ਬਣੇ ਸਾਲਸ, ਨਿਰਵੈਰ ਆਪਣੀ ਅਦਾਲਤ ਇੱਕ ਵਖਾਈਆ। ਸੰਤ ਸੁਹੇਲੇ ਗੁਰਮੁਖ ਵੇਖੇ ਬਾਲਕ, ਨੰਨੇ ਬੱਚੇ ਆਪਣੀ ਗੋਦ ਉਠਾਈਆ। ਜਨਮ ਕਰਮ ਦੀ ਕੂੜੀ ਮਸਤਕ ਲਾ ਕੇ ਕਾਲਖ, ਸੱਚ ਜੋਤ ਪ੍ਰਕਾਸ਼ ਦਏ ਕਰਾਈਆ। ਨਾਮ ਨਿਧਾਨ ਇੱਕੋ ਦਸੇ ਇਬਾਦਤ ਬੰਦਨਾ ਇੱਕੋ ਇੱਕ ਸਮਝਾਈਆ। ਚਰਨ ਪ੍ਰੀਤੀ ਦਸ ਸਖਾਵਤ ਵਸਤੇ ਅਮੋਲਕ ਝੋਲੀ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ, ਸਾਚਾ ਵਰ ਸਾਹਿਬ ਸੁਆਮੀ ਬੇਪਰਵਾਹੀਆ। ਪੰਜ ਚੇਤ ਕਹੇ ਸੁਣੋ ਗੁਰਮੁਖ, ਬਿਨ ਮੁਖ ਦਿਆਂ ਜਣਾਈਆ। ਜਿਸ ਲੈਣਾ ਸਤਜੁਗ ਸੁਖ, ਸੁਖ ਸਾਗਰ ਦਿਆਂ ਵਖਾਈਆ। ਜਿਸ ਸਫਲ ਕਰਾਉਣੀ ਜਨਨੀ ਕੁੱਖ, ਲੱਖ 84 ਗੇੜ ਕਟਾਈਆ। ਜਿਸ ਅੰਤਰ ਆਤਮ ਪਰਮਾਤਮ ਵੇਖਣਾ ਸੁਖ, ਜੋਤ ਸਰੂਪੀ ਦਰਸ਼ਨ ਪਾਈਆ।
ਜਿਸ ਅੰਤਰ ਆਤਮ ਪਰਮਾਤਮ ਵੇਖਣਾ ਮੁਖ, ਜੋਤ ਸਰੂਪੀ ਦਰਸ਼ਨ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਏਕ ਉਠਾਈਆ। ਪੰਜ ਚੇਤ ਕਹੇ ਸੁਣੋ ਜਨ ਸੱਜਣ, ਲੋਕ ਮਾਤ ਦਿਆਂ ਜਣਾਈਆ। ਜਿਸ ਪ੍ਰਭ ਚਰਨ ਧੂੜੀ ਕਰਨਾ ਮਜਨ ਦੁਰਮਤ ਮੈਲ ਧੁਆਈਆ। ਉਹ ਸੋਹੰਗ ਢੋਲਾ ਗਾਵੇ ਭਜਨ ਬੰਦਗੀ ਕੋ ਇਕ ਦ੍ਰਿੜਾਈਆ। ਇਹੋ ਨੇਤਰ ਨਾਮ ਪਾਏ ਅੰਜਨ ਅੱਖ ਪ੍ਰਤੱਖ ਨਜ਼ਰ ਆਏ ਗੁਸਾਈਆਂ। ਕਾਇਆ ਮਾਟੀ ਕਰੇ ਕੰਚਨ ਸੋਹਣਾ ਰੂਪ ਵਟਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਨਾਲ ਤਰਾਈਆ। ਪੰਜ ਚੇਤ ਕਹੇ ਜਿਸ ਜਨਮ ਜਨਮ ਦੀ ਮੇਟਣੀ ਹਰਸ, ਕਰਮ ਕਰਮ ਦੇ ਰੋਗ ਗਵਾਈਆ। ਜਿਸ ਅੰਤਰ ਆਤਮ ਪੌਣਾ ਦਰਸ ਨਿਜ ਨੇਤਰ ਕਰ ਰੁਸ਼ਨਾਈਆ। ਮਨ ਵਾਸਨਾ ਮੂਲ ਨ ਜਾਏ ਭਟਕ ਅਗਨੀ ਤਤ ਬੁਝਾਈਆ। ਲੇਖੇ ਲਾਏ ਬੂੰਦ ਰਕਤ ਕਿਰਪਾ ਨਿਧਾਨ ਹੋਏ ਸਹਾਈਆ। 994 ਚੌਕੜੀ ਜੁਗ ਪਿਛੋਂ ਪੰਜ ਚੇਤ ਕਹੇ, ਮੈਂ ਭਗਤਾਂ ਨਾਲ ਲਾਉਣ ਆਇਆ ਸ਼ਰਤ, ਸ਼ਰਤੀਆ ਧੁਰ ਦਾ ਹੁਕਮ ਸੁਣਾਈਆ। ਜੋ ਸੱਚਖੰਡ ਨਿਵਾਸੀ ਜੋਤ ਸਰੂਪ ਹੋ ਕੇ ਆਇਆ ਪਰਤ, ਪਤ ਪਰਮੇਸ਼ਵਰ ਹੋ ਕੇ ਆਪਣਾ ਵੇਸ ਵਟਾਈਆ। ਜੋ ਲੇਖਾ ਜਾਣੇ ਅਰਸ਼ ਫਰਸ਼ ਜ਼ਿਮੀ ਅਸਮਾਨ ਖੋਜ ਖੁਜਾਈਆ। ਪੂਰਬ ਲੈਣਾ ਸਭ ਦਾ ਦੇਵੇ ਕਰਜ਼ ਹਿਸਾਬ ਬੇਬਾਕ ਰਿਹਾ ਕਰਾਈਆ। ਉਸ ਦਾ ਖੇਲ ਅਗੰਮੀ ਅਚਰਜ ਬੁੱਧੀ ਸਮਝ ਕੋਇ ਨਾ ਪਾਈਆ। ਸੂਰਬੀਰ ਮਰਦਾਨਾ ਮਰਦ ਸ਼ਬਦੀ ਰੂਪ ਆਪਣਾ ਲਿਆ ਬਦਲਾਈਆ। ਗਰੀਬ ਨਿਮਾਣਿਆ ਵੰਡਣ ਆਇਆ ਦਰਦ ਦੁਖੀਆਂ ਦੁੱਖ ਮਿਟਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ ਗੁਰਮੁਖ ਲਏ ਮਿਲਾਈਆ।